ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੇ ਬੈਠੇ ਕਦੇ? ਤੇ ਤੁਸੀਂ ਕਹਿਣਾ ਮਰਵਾਉਣ ਵਾਲੇ, ਤੇ ਸਾਡੇ ਸਮਝੌਤੇ ਕਰਦੇ ਹੋ ਇੱਕ ਪਾਸੇ ਤਾਂ। ਕਹਿ ਉਹਨਾਂ ਨੂੰ ਕਿ ਕੁਰੂਕਸ਼ੇਤਰ ਵੀ ਨਾ ਦੇਣ, ਗੁਜਰਾਤ 'ਚ ਵੀ ਨਾ ਛੱਡਣ।
ਮੁੱਖ ਮੰਤਰੀ ਸਾਹਿਬ,
ਕਹਿ ਫਿਰ ਜਾਂ ਕਹਿ ਜੇ ਤੇਰੀ ਇੰਨੀ ਚੱਲਦੀ ਹੈ। ਉਹ ਮੇਲੇ 'ਚ ਅਮਰੂਦਾਂ ਨੂੰ ਕੋਈ ਪੁੱਛਦਾ ਉੱਥੇ?
ਇਹ ਤਲਖ ਬਿਆਨੀ ਹੋ ਰਹੀ ਹੈ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ। ਆਪਸ ਦੇ ਵਿੱਚ ਲੜ ਰਹੇ ਨੇ ਇੰਡੀਆ ਅਲਾਇੰਸ ਵਾਲੇ ਭਾਈਵਾਲ। ਵੈਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਨਹੀਂ ਹੈ, ਇਸੇ ਲਈ ਇੱਥੇ ਦੋਵਾਂ ਧਿਰਾਂ ਨੇ ਸਿੰਗ ਫਸਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਇੱਕ ਪਾਸੇ ਸਾਡੇ ਨਾਲ ਸਮਝੌਤੇ ਕਰਦੇ ਹੋ ਤੇ ਦੂਜੇ ਪਾਸੇ ਗੱਲਾਂ। ਚੈਲੰਜ ਇੱਥੋਂ ਤੱਕ ਕਰ ਦਿੱਤਾ ਕਿ ਜਾਓ ਕਹਿ ਦੋ ਹਾਈਕਮਾਨ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੂੰ ਜੇ ਤੁਹਾਡੀ ਇੰਨੀ ਚੱਲਦੀ ਹੈ। ਵੈਸੇ ਇਹ ਗੱਲ ਉਹਨਾਂ ਨੇ ਤੰਜ ਵਜੋਂ ਕਹੀ ਸੀ ਕਿਉਂਕਿ ਬਾਅਦ ਦੇ ਵਿੱਚ ਮੁੱਖ ਮੰਤਰੀ ਇਹ ਵੀ ਕਹਿ ਗਏ ਕਿ ਤੁਹਾਨੂੰ ਕੌਣ ਪੁੱਛਦਾ ਹੈ।
ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੇ ਬੈਠੇ ਕਦੇ? ਤੇ ਤੁਸੀਂ ਕਹਿਣਾ ਮਰਵਾਉਣ ਵਾਲੇ, ਤੇ ਸਾਡੇ ਸਮਝੌਤੇ ਕਰਦੇ ਹੋ ਇੱਕ ਪਾਸੇ ਤਾਂ। ਸਮਝੌਤੇ ਕਰ ਕਹਿ ਉਹਨਾਂ ਨੂੰ ਕਿ ਕੁਰੂਕਸ਼ੇਤਰ ਵੀ ਨਾ ਦੇਣ, ਗੁਜਰਾਤ 'ਚ ਵੀ ਨਾ ਛੱਡਣ।
ਮੁੱਖ ਮੰਤਰੀ ਸਾਹਿਬ,
ਕਹਿ ਫਿਰ ਜਾਂ ਕਹਿ ਜੇ ਤੇਰੀ ਇੰਨੀ ਚੱਲਦੀ ਹੈ। ਉਹ ਮੇਲੇ 'ਚ ਅਮਰੂਦਾਂ ਨੂੰ ਕੋਈ ਪੁੱਛਦਾ ਉੱਥੇ?
ਇੱਕ ਅਨਾਉਂਸਮੈਂਟ
ਮੇਲੇ 'ਚ ਅਮਰੂਦਾਂ ਨੂੰ ਪੁੱਛਦਾ ਉੱਥੇ ਕੋਈ? ਚਲੋ।
ਸਾਰੇ ਮਾਨਯੋਗ ਵਿਧਾਇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ। ਸਦਨ 15 ਮਿੰਟ ਦੇ ਲਈ ਸਥਗਿਤ ਕੀਤਾ ਜਾਂਦਾ ਹੈ।
ਦਰਅਸਲ ਇੰਡੀਆ ਅਲਾਇੰਸ ਤਹਿਤ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਲਈ ਹੱਥ ਮਿਲਾਇਆ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦਿੱਲੀ, ਹਰਿਆਣਾ, ਗੁਜਰਾਤ ਅਤੇ ਚੰਡੀਗੜ੍ਹ ਦੇ ਵਿੱਚ ਇਕੱਠੇ ਚੋਣਾਂ ਲੜਨਗੇ। ਕਾਂਗਰਸ ਹਰਿਆਣਾ ਦੀਆਂ 9 ਸੀਟਾਂ ਤੇ ਚੋਣ ਲੜੇਗੀ, ਜਦੋਂ ਕਿ ਆਮ ਆਦਮੀ ਪਾਰਟੀ ਕੁਰੂਕਸ਼ੇਤਰ ਸੀਟ ਤੋਂ ਚੋਣ ਲੜੇਗੀ। ਇਸ ਦੇ ਨਾਲ ਹੀ ਕਾਂਗਰਸ ਚੰਡੀਗੜ੍ਹ ਦੇ ਵਿੱਚ ਵੀ ਆਪਣਾ ਉਮੀਦਵਾਰ ਖੜਾ ਕਰੇਗੀ। ਆਮ ਆਦਮੀ ਪਾਰਟੀ ਦਿੱਲੀ ਦੀਆਂ 4 ਲੋਕ ਸਭਾ ਸੀਟਾਂ ਨਵੀਂ ਦਿੱਲੀ, ਪੱਛਮੀ ਦਿੱਲੀ, ਦੱਖਣੀ ਦਿੱਲੀ ਅਤੇ ਪੂਰਬੀ ਦਿੱਲੀ ਤੋਂ ਚੋਣ ਲੜੇਗੀ। ਕਾਂਗਰਸ 3 ਸੀਟਾਂ ਚਾਂਦਨੀ ਚੌਕ, ਉੱਤਰ ਪੂਰਬ ਅਤੇ ਉੱਤਰ ਪੱਛਮ ਤੋਂ ਚੋਣ ਲੜੇਗੀ। ਕਾਂਗਰਸ ਗੁਜਰਾਤ ਦੇ ਵਿੱਚ 24 ਸੀਟਾਂ ਤੇ ਚੋਣ ਲੜੇਗੀ, ਜਦੋਂ ਕਿ ਆਮ ਆਦਮੀ ਪਾਰਟੀ 2 ਸੀਟਾਂ ਭਰੂਚ ਅਤੇ ਭਾਵਨਗਰ ਤੇ ਉਮੀਦਵਾਰ ਖੜੇ ਕਰੇਗੀ, ਜਦੋਂ ਕਿ ਗੋਆ 'ਚ ਕਾਂਗਰਸ ਦੋਵੇਂ ਲੋਕ ਸਭਾ ਸੀਟਾਂ ਤੇ ਚੋਣ ਲੜੇਗੀ। ਜਦੋਂ ਕਿ ਪੰਜਾਬ ਦੇ ਵਿੱਚ ਪੇਚ ਵੱਧ ਫਸਿਆ ਸੀ, ਇਸੇ ਲਈ ਦੋਵੇਂ ਪਾਰਟੀਆਂ ਇੱਥੇ ਵੱਖੋ ਵੱਖ ਹੀ ਰਹਿਣਗੀਆਂ।